ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਫੇਰ ਆਪਾਂ ਤਲਵੰਡੀ ਵਾਲੀ ਮੰਡੀ ਤੇ ਆਏ ਹੋਏ ਆਂਗੇ। ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਤਿੰਨ ਚਾਰ ਪਾਰਟ ਬਣਾਏ ਹੋਏ ਆਪਾਂ। ਪਾਰਟ ਵੱਧ ਤੋਂ ਵੱਧ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਤੁਸੀਂ ਵੀਡੀਓ ਸਾਰੀ ਦੇਖਿਓ। ਕਈ ਵਾਰ ਟਰੈਕਟਰ ਤੁਹਾਡੇ ਕੰਮ ਦਾ ਹੁੰਦਾ, ਵੀਡੀਓ ਸਾਡੇ ਤੋਂ ਵੱਡੀ ਬਣ ਜਾਂਦੀ ਆ ਵੀ ਨਹੀਂ ਦੇਖ ਸਕਦੇ ਹਨਾ ਵੀਡੀਓ ਆਪਾਂ ਸਾਰੀ। ਤਾਂ ਬੇਨਤੀ ਆ ਵੀ ਸਾਰੀ ਵੀਡੀਓ ਦੇਖਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰ ਲਿਓ। ਆਜੋ ਆਪਾਂ ਤਲਵੰਡੀ ਵਾਲੀ ਅਠਾਈ ਫਰਵਰੀ ਵਾਲੀ ਮੰਡੀ ਦੇਖਦੇ ਹਾਂ, ਅੱਜ ਕਿੰਨੇ ਕੁ ਟਰੈਕਟਰ ਆਏ ਨੇਗੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਗੱਲਬਾਤ ਕਰਦੇ ਹਾਂ ਐਸੇ ਟਰੈਕਟਰ ਤੋਂ ਜੀ। ਜਸਵੀਰ ਆ ਜੀ, ਪੀਵੀ ਸਾਢੇ ਸੱਤ ਦਾ ਸੋਨਾਲੀਕਾ। ਕੀ ਹਾਲ ਨੇ ਜਸਵੀਰ?
ਠੀਕ ਆ ਭਰਾ, ਵਧੀਆ।
ਹੋਰ ਵਧੀਆ। ਤੇ ਕੀ ਗੱਲਬਾਤ, ਟਰੈਕਟਰ ਨੇ ਕਹਿ ਕੇ ਲਈ ਪਿਆ?
ਆ ਨੌ ਲੈ ਕੇ ਆਏ ਆ।
ਅੱਛਾ, ਨੌ ਟਰੈਕਟਰ ਨੇ। ਤੇ ਨੌ ਦੀ ਡਿਟੇਲ ਦੱਸ ਦੇ ਕਰਾਂ, ਵੀਡੀਓ ਬਾਹਲੀ ਵੱਡੀ ਬਣ ਜਾਂਦੀ ਹੈ, ਪਹਿਲਾਂ ਵੀ ਕਹਿ ਕੇ ਹਟਿਆ ਮੈਂ। ਦੱਸ ਦੇ ਬਾਈ।
ਚਾਰੇ ਟਾਇਰ ਨਵੇਂ ਆ।
ਅੱਛਾ ਬਾਈ
ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ ਤੇ ਡਬਲ ਡਿਸਟ੍ਰੀਬਿਊਟਰ ਦਾ ਡਬਲ ਕਲੱਚ ਹੈ।
ਜੀ। ਜੀ, ਕਿੰਨਾ ਮਾਡਲ ਹੈ ਇਹ?
ਹਾਂ, ਦੋ ਹਜ਼ਾਰ ਇੱਕ ਮਾਡਲ ਹੈ, ਦੋ ਪਚਵੰਜਾ
ਦੋ ਹਜ਼ਾਰ ਇੱਕ। ਡਿਮਾਂਡ ਕਿੰਨੀ ਰੱਖੀ ਆ? ਦੋ ਪਚਵੰਜਾ। ਲਓ ਜੀ, ਨਾਲ ਹੀ ਖੜਾ ਜੀ ਜਸਵੀਰ ਦਾ ਅੱਠ ਸੌ ਪਚਵੰਜਾ, ਤੇਰਾਂ ਮਾਡਲ, ਤੇਰਾਂ,
ਆ ਦੇ ਦਾਂਗੇ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਦਾ, ਠੀਕ ਹੈ।
ਦੋ ਲੱਖ ਚਾਲੀ ਹਜ਼ਾਰ ਦਾ।
ਹਾਂ,
ਤੇ ਨਾਲ ਹੀ ਖੜਾ ਜੀ ਤੇਰਾਂ ਚੌਦਾਂ, ਇਹ ਕਿਵੇਂ?
ਤੇਰਾਂ ਦੇ ਮਾਰ ਕੇ ਕਾਪੀ ਚੌਦਾਂ ਦੀ ਹੈ ਬਈ।
ਕਾਪੀ ਚੌਦਾਂ ਦੀ ਆ ਤੇ ਚਾਰ ਸਤਵੰਜਾ ਮੁੱਲ ਆ, ਐਚ ਆਰ ਇੱਕੀ ਨੰਬਰ ਆ ਮਿੱਤਰੋ।
ਹਾਂ,
ਦੱਸੀ ਜਸਵੀਰ ਇਹਦੇ ਬਾਰੇ ਬਾਈ
ਇਹ ਟਾਇਰ ਹੈਗੇ ਆ ਬਈ ਪਚੱਤਰ ਤੋਂ ਅੱਸੀ ਪੈਸੇ, ਠੀਕ ਹੈ।
ਜੀ।
ਤੇ ਚੌਦਾਂ ਮਾਰ ਕੇ ਤੇਰਾਂ ਦੇ ਕਾਪੀ ਚੌਦਾਂ ਦੀ ਚਾਰ ਲੱਖ ਸਤਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ।
ਅੱਛਾ, ਇੰਜਣ ਇੰਜਣ ਗੇਅਰ ਦਾ ਜਮਾ ਓਕੇ ਆ।
ਚਾਰ ਲੱਖ ਤੇ, ਹਾਂ, ਫੁੱਲ ਗਾਰੰਟੀ, ਚਾਰ ਲੱਖ ਤੇ ਚਾਲੀ ਹਜ਼ਾਰ ਦੀ ਆਹ ਦੇ ਦਾਂਗੇ, ਮੌਕੇ ਤੇ ਹੋਰ ਹੋ ਜੂ।
ਚਾਰ ਲੱਖ ਮੌਕੇ ਤੇ ਹੋਰ ਹੋ ਜੂ।
ਹੂੰ
ਨੰਬਰ ਸਕਰੀਨ ਤੇ ਆਪਣੇ ਕੋਲੇ ਚੱਲੀ ਜਾਂਦਾ ਜੀ, ਗੱਲਬਾਤ ਕਰ ਲਓ।
ਲੋਨ ਵੀ ਹੋ ਜੂ, ਐਨਓਸੀ ਵੀ ਆ ਜੂ, ਸਾਰਾ ਕੁਝ ਹੋ ਜੂ।
ਅੱਛਾ, ਤੇ ਆ ਪੈਂਤੀ ਦਾ ਸੋਨਾਲੀਕਾ, ਇਹਦੇ ਬਾਰੇ ਦੱਸ ਡਿਟੇਲ ਬਾਈ ਜੀ।
ਹਾਂ, ਇਹ ਦੋ ਹਜ਼ਾਰ ਬਾਈ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਹੈ, ਠੀਕ ਹੈ।
ਬਾਈ ਜੀ।
ਇਹ ਟਰੈਕਟਰ ਦੇ ਟਾਇਰ ਟੂਰ ਨਾਲ ਦੇ ਪਏ ਆ ਤੇ ਪੰਜ ਸੌ ਘੰਟਾ ਚੱਲਿਆ, ਇਹ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਜੀ, ਚਾਰ ਲੱਖ ਸੱਤਰ ਹਜ਼ਾਰ ਦਾ।
ਹਾਂ,
ਲਓ ਵੀ, ਨਾਲ ਹੀ ਖੜਾ ਜੀ ਇੱਕੀ ਮਾਡਲ ਜੀ, ਛੇ ਲੱਖ ਪਚੱਤਰ ਹਜ਼ਾਰ, ਐਚ ਆਰ ਚੌਵੀ ਜੀ। ਹਾਂਜੀ, ਦੱਸੀ ਬਾਈ।
ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ, ਨਾਲ ਨੂਲ ਦੇ ਟਾਇਰ ਪਏ ਨੇ ਬਾਈ।
ਓਰੀਜਨਲ ਆ ਸਾਰਾ, ਚਮਕਦਾ ਵਾਲਾ ਯਾਰ, ਸੀਸੀ ਬਣਿਆ ਪਿਆ ਜਮੀ ਟਰੈਕਟਰ।
ਹਾਂ, ਰੇ ਟਰੈਕਟਰ ਸਾਰਾ ਜੈਨੂਅਨ ਆ ਬਾਈ।
ਅੱਛਾ, ਜੈਨੂਅਨ ਹੈ।
ਹਾਂ
ਤੇ ਮੈਟ ਮੂਟ ਦੇਖੋ ਬਾਈ, ਕਿੰਨੇ ਸੋਹਣਾ ਸਜਦਾ ਯਾਰ, ਜੀ ਕਰਦਾ ਵੀ ਕੱਲੇ ਦੀ ਵੀਡੀਓ ਬਣਾਈ ਚੱਲ, ਟਰੈਕਟਰ ਹੀ ਬਾਹਲਾ ਸੋਹਣਾ ਯਾਰ।
ਹਾਂ,
ਹੂੰ ਤੇ ਹਾਂ ਜਸਵੀਰ, ਕਿੰਨੇ ਦੀ ਹੋ ਜੀ ਬਾਅਦ ਘੱਟ?
ਸਾਢੇ ਛੇ ਦੀ ਹੋ ਜੂਗੀ ਬਾਈ।
ਸਾਢੇ ਛੇ ਦੀ। ਲਓ ਵੀ ਜਸਵੀਰ ਨਾਲ ਗੱਲਬਾਤ ਕਰ ਲਿਓ ਐਸ ਚੱਲਦੇ ਨੰਬਰ ਤੇ। ਤੇ ਮਿੱਤਰੋ, ਸੋਨਾਲੀਕਾ ਖੜਾ ਐਚ ਆਰ ਵੀਹ ਮਾਡਲ ਹੈਗਾ ਚੌਦਾਂ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੇ ਮੁੱਲ ਚ ਹੈ।
ਚੌਦਾਂ, ਸਾਰਾ ਟਰੈਕਟਰ ਜੈਨੂਅਨ ਹੈ।
ਅੱਛਾ ਬਾਈ, ਦੱਸ ਦੇ ਡਿਟੇਲ ਪੂਰੀ ਇਹਦੇ ਬਾਰੇ।
ਹਾਂ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਆ, ਪੂਰੇ ਚਾਰ ਦਾ ਟਰੈਕਟਰ,
ਪੂਰੇ ਚਾਰ ਦਾ, ਮੈਟ ਮੂਟ ਇਹਦੇ ਵੀ ਚੰਗੇ ਲੱਗਿਆ ਬਾਈ। ਇੰਜਨ ਗੇਅਰ ਲਿਫਟ ਬੈਟਰੀ ਦਾ ਓਕੇ ਆ?
ਫੁੱਲ ਗਾਰੰਟੀ ਬਾਈ, ਫੁੱਲ ਗਾਰੰਟੀ।
ਅੱਛਾ, ਫੁੱਲ ਗਾਰੰਟੀ ਬਾਈ ਕਹਿੰਦਾ। ਤੇ ਨਾਲ ਹੀ ਖੜਾ ਜੀ ਅੱਠ ਸੌ ਪਚਵੰਜਾ, ਕਿੰਨਾ ਮਾਡਲ ਆ ਜਸਵੀਰ?
ਆ ਆ ਗਿਆ ਕਿਰਲੋਸਕਰ ਦਾ ਇੰਜਨ ਅੱਠ ਮਾਡਲ ਆ,
ਅੱਠ ਮਾਡਲ ਆ, ਕਿਰਲੋਸਕਰ ਇੰਜਣਾ ਟਰੈਕਟਰ।
ਪੀ ਵੀ ਤੀਹ।
ਜਿਵੇਂ ਅੱਠ ਮਾਡਲ ਕਹਿ ਦਈਏ ਵੀ ਸਾਫ ਬਹੁਤ ਪਿਆ, ਸਵਾ ਤਿੰਨ ਲੱਖ ਰੁਪਇਆ ਮੁੱਲ ਆ, ਪੀਵੀ ਤੀਹ ਨੰਬਰ ਆ ਜੀ।
ਮਾਡਲ
ਅਗਲੇ ਟਾਇਰ ਨਵੇਂ, ਪਿਛਲੇ ਹੂੰ ਸੱਤ ਪੁਆਇੰਟ ਪੈਸੇ ਆ।
ਮਾਡਲ ਅੱਠ ਆ ਹਨਾ? ਅੱਛਾ, ਸੱਠ ਪੈਂਹਠ ਪੈਸੇ ਟਾਇਰ ਪਿਆ, ਕਿਉਂਕਿ ਟਾਇਰਾਂ ਟੂਰਾ ਇਹਨਾਂ ਟਰੈਕਟਰਾਂ ਆਪਾਂ ਤਾਂ ਨਹੀਂ ਗੱਲ ਕੀਤੀ, ਵੱਡੀ ਵੀਡੀਓ ਬਣ ਜਾਂਦੀ ਹੈ ਯਾਰ ਹਨਾ। ਫੋਨ ਤੇ ਗੱਲ ਕਰ ਲਓ, ਜਿਹੜਾ ਟਰੈਕਟਰ ਇਹਨਾਂ ਚੋਂ ਤੁਹਾਨੂੰ ਪਸੰਦ ਆ ਉਸ ਬਾਰੇ। ਬਾਈ ਬੈਟਰੀ ਬੂਟਰੀ ਓਕੇ ਜਮਾ ਦੀ?
ਓਕੇ ਬਾਈ ਓਕੇ।
ਤੇ ਉਹ ਇੱਕ ਉਧਰ ਖੜਾ ਨਾ ਆਪਣਾ,
ਹਾਂ, ਆ ਤਿੰਨ ਲੱਖ ਦਾ ਦੇ ਦਾਂਗੇ।
ਪੂਰੇ ਤਿੰਨ ਦਾ ਦੇ ਦਿਆਂਗੇ ਬਾਈ ਕਹਿੰਦਾ। ਆਹ ਅੱਠ ਮਾਡਲ ਜੀ। ਲਓ ਜੀ, ਗੱਲਬਾਤ ਕਰਦੇ ਹਾਂ ਪੰਦਰਾਂ ਮਾਡਲ ਦੀ। ਪਹਿਲਾਂ ਤਾਂ ਲੁੱਕ ਦੇਖ ਲਓ, ਕਿੰਨਾ ਸੋਹਣਾ ਟਰੈਕਟਰ ਆ ਨਾ। ਜਸਵੀਰ, ਘਰੇ ਵੀ ਖੜੇ ਹੁੰਦੇ ਆ ਨਾ ਆਪਣੇ ਕੋਲੇ?
ਹਾਂ, ਘਰੇ ਵੀ ਖੜੇ ਹੁੰਦੇ ਆ ਬਾਈ।
ਹਾਂ, ਪੰਦਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਮੁੱਲ ਆ, ਐਚ ਆਰ ਪੈਂਤੀ
ਪੈਂਤੀ।
ਛੱਬੀ ਛਿਹੱਤਰ ਜੀ। ਤੇ ਹਾਂ ਜਸਵੀਰ, ਦੱਸੀ ਬਾਈ ਟਰੈਕਟਰ ਬਾਕੀ ਤੇਰੇ ਯਾਰ, ਮਤਲਬ ਮੈਟ ਮੂਟ ਚੰਗੇ ਲਾਏ ਹੋਏ ਆ ਯਾਰ, ਬੜਾ ਸ਼ੌਂਕ ਨਾਲ ਆਪਦੇ ਲਈ ਵੀ ਤਿਆਰ ਕਰਕੇ ਲਿਆਉਂਦੇ ਹੋ?
ਹਾਂ ਹਾਂ, ਆਪਦੇ ਲਈ ਵੀ ਬਾਈ।
ਅੱਛਾ, ਤੇ ਪੰਪ ਪੰਪ ਜਮਾ ਓਕੇ ਆ ਬਾਈ?
ਓਕੇ ਬਾਈ ਓਕੇ।
ਅੱਛਾ, ਇਹ ਕਿੰਨੇ ਦਾ ਬਣ ਜੂ?
ਇਹ ਬਣ ਜੂਗਾ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਚਾਰ ਲੱਖ ਪੈਂਹਠ ਹਜ਼ਾਰ ਦਾ। ਲਓ ਵੀ ਮੁੰਡਾ ਜਸਵੀਰ ਆ, ਇਸ ਨਾਲ ਕਰ ਲਿਓ ਗੱਲਬਾਤ।
ਉਹ ਇੱਕ ਚੁਤਾਲੀ ਖੜਾ।
ਅੱਛਾ, ਲਓ ਵੀ ਮਿੱਤਰੋ, ਚੁਤਾਲੀ ਦੇ ਬਹੁਤ ਫੋਨ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ। ਸੱਤ ਸੌ ਚੁਤਾਲੀ ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਪੱਚੀ ਹਜ਼ਾਰ ਰੁਪਇਆ ਮੁੱਲ ਪਾਇਆ ਹੋਇਆ।
ਪੱਚੀ ਹਜ਼ਾਰ।
ਤੇ ਬੰਪਰ ਬੰਪਰ ਦੇਖਾ ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ ਤੇ ਸ਼ੌਂਕ ਨਾਲ ਮੁੰਡੇ ਨੇ ਸ਼ਿੰਗਾਰਿਆ ਹੋਇਆ। ਛਾਤਰੀ ਛੁਤਰੀ ਪੱਖੋਂ ਕਹਿ ਦਈਏ।
ਫਸਟ ਪਾਰਟੀ ਦਾ ਟਰੈਕਟਰ ਆ ਬਾਈ।
ਅੱਛਾ, ਨੰਬਰ ਕਿੱਥੋਂ ਦਾ ਹੈ?
ਹਾਂ, ਹਰਿਆਣੇ ਦਾ ਚਾਰ ਚੌਵੀ।
ਐਚ ਆਰ ਆ, ਐਚ ਆਰ, ਠੀਕ ਹੈ ਜੀ।
ਐਨ ਓ ਸੀ ਆ ਜੂਗੀ, ਸਾਰਾ ਟਰੈਕਟਰ ਪੂਰਾ ਹੀ ਫੁੱਲ ਗਾਰੰਟੀ ਟਰੈਕਟਰ ਦੀ।
ਟਾਇਰ ਬਿਲਕੁਲ ਨਵੇਂ ਨੇ ਬਾਈ ਚੌਦਾਂ ਦੇ।
ਕਿਤੇ
ਹੂੰ
ਟਰੈਕਟਰ ਦੇ ਟਾਇਰ ਤਾਂ ਪਏ ਸੀ ਬਈ ਨਾਲ ਦੇ ਸੱਤਰ ਪਚੱਤਰ ਪੈਸੇ, ਜੇਕੇ ਕੰਪਨੀ ਦੇ ਸੀ ਬਾਈ।
ਅੱਛਾ ਅੱਛਾ,
ਹਾਂ, ਤਾਂ ਕਰਕੇ ਬਾਈ ਪੰਦਰਾਂ ਸੌ ਘੰਟੇ ਹੀ ਚੱਲਿਆ ਕੁੱਲ।
ਕੁੱਲ ਪੰਦਰਾਂ ਸੌ ਘੰਟਾ।
ਹਾਂ,
ਲਓ ਵੀ ਚੱਲਦੇ ਨੰਬਰ ਤੇ ਕਰ ਲਿਓ ਗੱਲਬਾਤ। ਟਰੈਕਟਰ ਮੁੰਡੇ ਨੇ ਜਮਾ ਸੀਸਾ ਹੀ ਦਿਖਾਏ ਨੇ, ਜਿਹਨੇ ਵੀ ਦਿਖਾਏ ਨੇ। ਨੰਬਰ ਜਸਵੀਰ ਬੋਲ ਵੀ ਦੇ।
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਦੋ।
ਹਾਂ, ਅੱਜ ਚੱਲਦੇ ਨੰਬਰ ਤੇ ਕਰ ਲਿਓ ਗੱਲਬਾਤ ਜੀ।